ਮੈਂ ਤਾਂ ਆਈ ਆਈ ਸੀ ਤੇਰੇ ਕੋਲੇ ਵੀ ਰੋਂਦੀ ਸੀ ਬਲਾਈ, ਫੋਨ ਕੀਤਾ ਸੀ ਅਖੇ ਮੈਨੂੰ ਕੁੱਟਿਆ।
ਕੁੱਟਿਆ ਨਾ ਐਡੀ ਛੇਤੀ ਕੁੱਟਣ ਨੂੰ, 4 ਦਿਨ ਤਾਂ ਹੋਏ ਹਜੇ ਇਹਨੂੰ ਗਈ ਨੂੰ, ਕਾਹਦੇ ਪਿੱਛੇ ਲੜ ਪਏ?
ਕੀ ਪਤਾ, ਉਹ ਤਾਂ ਕਹਿੰਦੀ ਸ਼ਰਾਬ ਬਲਾਈ ਪੀਂਦਾ ਇਹ।
ਸ਼ਰਾਬ ਪੀਂਦਾ? ਤੇ ਵਿਚੋਲਾ ਤਾਂ ਮੈਨੂੰ ਕਹਿੰਦਾ ਸੀ ਮੁੰਡੇ ਨੂੰ ਕਿ ਗੋਲੀ ਦਾ ਵੈਰ ਵੀ ਨਹੀਂ।
ਕੀ ਪਤਾ ਬੰਤੋ, ਮੈਨੂੰ ਤਾਂ ਆਈਂ ਹੁਣ ਫਿਕਰ ਲੱਗਿਆ ਪਿਆ, ਸਾਰੀ ਰਾਤ ਨੀਂਦ ਨਹੀਂ ਆਈ ਵੀ ਕਿਤੇ ਪਹਿਲਾਂ ਵਾਲਾ ਕੰਮ ਨਾ ਹੋ ਜੇ ਇਹਦੇ ਨਾਲ।
ਕੀ ਪਤਾ ਭਾਈ ਡੁੱਬੜੀ ਦੀ ਕਿਸਮਤ ਕਿਹੋ ਜਿਹੀ ਆ। ਉਹਨੇ ਤਾਂ ਮੈਨੂੰ ਬਥੇਰੀਆਂ ਤਸੱਲੀਆਂ ਦਿੱਤੀਆਂ ਸੀ, ਉਹਦਾ ਕਹਿੰਦਾ ਵਧੀਆ ਮੁੰਡਾ, ਖਾਂਦਾ ਨਹੀਂ ਪੀਂਦਾ ਨਹੀਂ ਹੈਂ, ਭਾਈ ਦੇਖਣ 'ਚ ਵੀ ਵਧੀਆ ਲੱਗਦਾ, ਕੋਈ ਲੱਗਦਾ ਨਹੀਂ ਵੀ ਦਾਰੂ ਪਿਆਲਾ ਪੀਂਦਾ ਹੋਊ।
ਆਈਂ ਤਾਂ ਮੈਂ ਤਾਂ ਹੁਣ ਉਹਨੂੰ ਝੂਠਾ ਦਿਲਾਸਾ ਜਿਹਾ ਦੇਤਾ, ਮੈਂ ਕਿਹਾ ਭਾਈ ਤੇਰਾ ਪਿਓ ਕਿਹੜਾ ਦਾਰੂ ਨਹੀਂ ਸੀ ਪੀਂਦਾ, ਉਹ ਬਥੇਰੀ ਦਾਰੂ ਪੀਂਦਾ ਸੀ, ਮੈਨੂੰ ਕਿਵੇਂ ਕੁੱਟਦਾ ਸੀ, ਮੈਂ ਵੀ ਤਾਂ ਦਿਨ ਕੱਟੇ ਐ, ਕੱਟ ਲਾ ਭਾਈ ਹੁਣ ਥਾਂ ਥਾਂ ਤਾਂ ਨੀ ਤੈਨੂੰ ਹੋਰ ਤੋਰੀ ਜਾਊਂਗੀ।
ਉਹੀ ਤਾਂ ਗੱਲ ਐ ਅੜੀਏ, ਤਰਲਾ ਤਾਂ ਹੀ ਮਾਰਿਆ ਸੀ ਵੀ ਚੱਲ ਇਹ ਸੌਖੀ ਬਸੂਗੀ, ਪਰ ਕੀ ਪਤਾ ਭਾਈ ਕਿਸਮਤ 'ਚ ਕੀ ਲਿਖਾ ਕੇ ਲਿਆਈ ਹੈ ਕੀ ਨਹੀਂ ਇਹ ਕੁੜੀ।
ਕੀ ਪਤਾ ਇਹਦੀ ਕੀ ਚੰਦਰੀ।
ਦੁੱਖ ਹੀ ਦੁੱਖ ਹੈ ਮੈਨੂੰ ਤਾਂ ਲੱਗਦਾ ਇਹਦੇ ਕਰਮਾਂ 'ਚ।
ਆਈਂ ਤਾਂ ਮੈਨੂੰ ਫਿਕਰ ਲੱਗਿਆ ਪਿਆ ਹੁਣ ਬਣੂ ਕੀ, ਮੈਂ ਤਾਂ ਹੁਣ ਤੇਰੇ ਕੋਲੇ ਆਈ ਆਂ ਵੀ ਦੱਸ ਕੀ ਕਰੀਏ ਆਪਾਂ।
ਬਣਨਾ ਕੀ ਹੈ, ਮੈਂ ਵਿਚੋਲੇ ਨੂੰ ਪੁੱਛਦੀ ਆ, ਉਹਨੂੰ ਲਾਉਣੀ ਆ ਮੈਂ ਫੋਨ ਵੀ ਭਾਈ ਕੀ ਗੱਲ।
ਮੈਨੂੰ ਤਾਂ ਲੱਗਦਾ ਨਹੀਂ ਰੁੜ ਜਾਣੇ ਦੇ ਵਿਚੋਲੇ ਦੀਆਂ ਗੱਲਾਂ 'ਚ ਵੀ ਦਮ, ਕੀ ਪਤਾ ਆਪਦੇ ਰੁਪਈਆਂ ਦੇ ਲਾਲਚ 'ਚ ਕੁੜੀ ਡੋਬਤੀ ਹੋਵੇ ਆਪਣੀ।
ਉਹ ਤਾਂ ਫਿਰ ਗੱਲ ਕਰੇ ਤੇ ਪਤਾ ਲੱਗੂਗਾ ਵੀ ਕੀ ਬੋਲਦਾ ਗਾ, ਜਾਂ ਫਿਰ ਮੈਂ ਜਾ ਆਉਣੀ ਆ Kammo ਕੋਲੇ।
ਦੇਖ ਲੈ, ਮੈਂ ਐਂ ਕਹਿੰਦੀ ਸੀ ਵੀ ਤੂੰ ਤਾਂ ਜਾ ਕੇ ਆ ਪਹਿਲਾਂ ਮਾੜਾ ਜਿਹਾ ਪਤਾ ਤਾਂ ਲੈ ਕੇ ਆ ਵੀ ਇਹ ਸੱਚ ਗੱਲ ਸੱਚੀ ਹੈ ਕਿ ਝੂਠੀ ਹੈ।
ਆਹੋ ਭਲਾ ਦੇਖ ਆਉਂਦੇ ਆ ਵੀ ਕੀ ਗੱਲਬਾਤ ਆ, ਦੇਖੇ ਤੋਂ ਪਤਾ ਲੱਗ ਜੂ ਆਪਾਂ ਨੂੰ ਵੀ ਝੂਠ ਤਾਂ ਨਹੀਂ ਬੋਲਦੀ।
ਹਾਂ, ਉਹ ਤਾਂ ਪਤਾ ਹੀ ਲੱਗ ਜੂਗਾ।
ਹਾਂ ਕੋਈ ਨੀ, ਫਿਰ ਮੈਂ ਹੀ ਕਰਦੀ ਆ, ਮੈਂ ਜਾ ਆਉਣੀ ਆ, ਜਾ ਕੇ ਗੱਲਬਾਤ ਕਰਕੇ ਪਤਾ ਲੱਗੂ ਤੇ ਫਿਰ ਮੈਂ ਲਾਊਂ ਵਿਚੋਲੇ ਨੂੰ ਫੋਨ ਜੇ ਕੋਈ ਗੱਲ ਹੋਈ।
ਹਾਂ, ਹੋਰ ਬੰਤੋ ਸੱਚੀ ਮੇਰੇ ਤਾਂ ਬਲਾਈ ਮਨ ਪਿੱਛੇ ਮਨ ਜਾ ਹੋਇਆ। ਮੈਂ ਕਿਹਾ ਪਹਿਲਾਂ ਵੀ ਤੂੰ ਕਹਿੰਦੀ ਸੀ ਵੀ ਭਾਈ ਇਕੱਲਾ ਮੁੰਡਾ ਹੈ, ਕਾਸੇ ਦਾ ਨਸ਼ਾ ਨਹੀਂ, ਉਹ ਸ਼ਰਾਬੀ ਕਬਾਬੀ ਨਿਕਲਿਆ। ਮੈਂ ਕਿਹਾ ਹੁਣ ਵੀ ਤੂੰ ਰਿਸ਼ਤਾ ਕਰਾਤਾ ਵੀ ਵਧੀਆ ਮੁੰਡਾ ਹੈ ਤੇ ਕੁੜੀ ਮੈਂ ਕਿਹਾ ਬਲਾਈ ਰੋਈ ਜਾਵੇ, ਐਡਾ ਢਿੱਡ ਮੱਚੇ। ਹੁਣ ਉਤਲੇ ਮਨੋਂ ਮੈਂ ਤਾਂ ਉਹਦੇ ਕੋਲੇ ਨਾ ਤਾਂ ਰੋਈ ਕੁਛ ਨਹੀਂ ਕਿਹਾ, ਮੈਂ ਤਾਂ ਸਮਾਂ ਉਹਨੂੰ ਝਿੜਕੀ ਗਈ।
ਹੋਰ ਫਿਰ ਭਾਈ ਕੀ ਕਹੀਏ ਹੁਣ, ਆਏ ਤਾਂ ਉਹਨੂੰ ਕਹਿ ਵੀ ਨਹੀਂ ਸਕਦੇ ਵੀ ਭਾਈ ਛੱਡ ਕੇ ਆ ਜਾ, ਮਸਾਂ ਉਹੀ ਗੱਲ ਤਾਂ ਤਣ ਪੱਤਣ ਲਾਇਆ ਕੰਮ।
ਕੀ ਕਰਾਂ ਦੱਸ, ਹੁਣ ਆਈਂ ਸੋਚੀ ਜਾਂਦੇ ਵੀ ਬਣੂ ਕੀ, ਇਹਦੀ ਐਡੀ ਕਿਸਮਤ ਮਾੜੀ, ਜਿਵੇਂ ਮੇਰੀ ਇੱਕ ਧੀ ਸੀ, ਸੋਚਿਆ ਕੀ ਸੀ ਤੇ ਬਣਦਾ ਕੀ ਹੈ।
ਉਹੀ ਤਾਂ ਗੱਲ ਹੈ ਭਾਈ, ਬਥੇਰਾ ਹੁਣ ਤਾਂ ਠੋਕਰ ਕੇ ਕਰਿਆ ਸੀ ਰਿਸ਼ਤਾ, ਦੇਖੋ ਹੁਣ ਕੀ ਗੱਲ ਬਣਦੀ ਹੈ, ਜਾਏ ਤੇ ਪਤਾ ਲੱਗੂ, ਮੈਂ ਜਾ ਕੇ ਆਉਣੀ ਆ ਫਿਰ।
ਤੂੰ ਜਾ ਕੇ ਆ, ਜਾ ਕੇ ਸਾਰਾ ਗੱਲਬਾਤ ਦਾ ਪਤਾ ਲਿਆ, ਫਿਰ ਤੂੰ ਮੈਨੂੰ ਦੱਸੀ, ਫਿਰ ਕੋਈ ਤਾਂ ਗੱਲ ਕਰਨੀ ਪਊ ਆਪਾਂ ਨੂੰ।
ਹੈਂ ਚੱਲ ਚੱਲ ਕੋਈ ਨਹੀਂ, ਫਿਰ ਐਂ ਕਰਦੀ ਆ, ਮੈਂ ਅੱਜ ਹੀ ਜਾਂਦੀ ਆ।
ਹੁਣ ਮੈਨੂੰ ਐਂ ਡਰ ਲੱਗਦਾ, ਉਹ ਤਾਂ ਐਂ ਕਹਿੰਦੀ ਸੀ ਵੀ ਜੇ ਤੂੰ ਬਾਹਲਾ ਕਰਦੇ ਮੈਂ ਤੇਰੇ ਘਰੇ ਨਹੀਂ ਵੜਦੀ, ਮੈਂ ਤਾਂ ਕੁਝ ਖਾ ਕੇ ਮਰ ਜਾਨੀ ਆ।
ਲੈ ਹੈ ਕਮਲੀ,
ਨਾ ਜਾਣੇ ਕੁੜੀ ਨੇ ਕੋਈ ਉਨੀ ਇੱਕੀ ਗੱਲ ਕਰ ਲਈ।
ਤੂੰ ਸਮਝਾਉਂਦੀ ਉਹਨੂੰ ਕਿ ਇਹੋ ਜਿਹਾ ਕੰਮ ਨਹੀਂ ਕਰਨਾਗਾ।
ਹਾਂ, ਐਂ ਤਾਂ ਮੈਂ ਸਮਝਾਇਆ ਸੀ ਵੀ ਭਾਈ ਮਰੇ ਤੋਂ ਕੋਈ ਮਸਲੇ ਹੱਲ ਹੋ ਜਾਂਦੇ ਆ, ਮੈਂ ਕਿਹਾ ਫਿਰ ਤਾਂ ਮੈਂ ਮਰ ਜਾਂਦੀ, ਮੈਂ ਕਿਹਾ ਆ ਤੂੰ ਰੁਲਦੀ ਫਿਰਦੀ।
ਹਾਂ, ਜਿਉਂਦੇ ਜੀ ਨੂੰ 100 ਦਿੱਕਤਾਂ ਆਉਂਦੀਆਂ, ਜਾਨ ਤਾਂ ਨਹੀਂ ਗਵਾਉਣੀ।
ਹਾਂ, ਐਂ ਤਾਂ ਬਥੇਰਾ ਕਿਹਾ, ਬਸ ਹੁਣ ਆਈਂ ਮੈਨੂੰ ਤਾਂ ਫਿਕਰ ਲੱਗਿਆ ਪਿਆ, ਨਾ ਜਾਣੇ ਕੀ ਪਤਾ। ਤੇ ਤੂੰ ਅੱਜ ਹੀ ਜਾ ਕੇ ਆ ਉਹਦੇ ਕੋਲੇ।
ਕੋਈ ਨਹੀਂ, ਫਿਰ ਮੈਂ ਜਾਂਦੀ ਆ। ਤੂੰ ਦੱਸ ਚਾਹ ਦੀ ਘੁੱਟ ਬਣਾਵਾਂ ਕਿ ਪਾਣੀ ਧਾਣੀ ਬਣਾਵਾਂ ਕੋਈ ਨਿੰਬੂ ਵਾਲਾ?
ਬਸ ਮੈਂ ਤਾਂ ਚਾਹ ਪੀ ਕੇ ਆਈ ਸੀ, ਕਾਸੇ ਨੂੰ ਮੇਰਾ ਜੀ ਨਹੀਂ ਕਰਦਾ, ਮੈਂ ਤਾਂ ਦਿਨ ਮਸਾ ਚੜਾਇਆ, ਮੈਂ ਕਿਹਾ ਪਹਿਲਾਂ ਬੰਤੋ ਕੋਲੇ ਜਾ ਕੇ ਆਵਾਂ।
ਚੱਲ ਫਿਰ ਮੈਨੂੰ ਚੱਕ ਲਿਆਉਂਦੇ ਪਹਾੜਾ ਜੋੜਾ, ਹੁਣੀ ਚੱਲਦੀ ਆਂ ਤੇਰੇ ਨਾਲ ਹੀ ਮੈਂ।
ਚੱਕ ਲਿਆ ਫਿਰ ਤੂੰ ਆ ਜਾ। ਹਾਂ, ਮੈਂ ਉਧਰ ਹੋ ਜੂੰਗੀ ਤੇ ਤੂੰ ਉਧਰ ਨੂੰ ਵਗ ਜੀ।
ਆਹੋ ਲੈ ਦੱਸ, ਮੈਂ ਤਾਂ ਆਖਿਆ ਸੌਖਾ ਸਾਹ ਆ ਗਿਆ ਮੈਨੂੰ।
ਕਿਹੜਾ ਸੌਖਾ ਥਾਂ ਆ ਗਿਆ, ਮੈਂ ਵੀ ਐਂ ਸੋਚਦੀ ਸੀ ਵੀ ਚੱਲ ਥਾਂ ਥਾਂ ਧੱਕੇ ਖਾਂਦੀ ਫਿਰ।
ਹਾਂ।
ਨਾ ਤੜਕੇ ਦੀ ਇੰਨਾ ਚ ਹੀ ਹੱਥ ਮਾਰੀ ਜਾਂਦੀ ਹੈ, ਘਰ ਦੇ ਵਿੱਚ ਹੋਰ ਵੀ ਕੰਮ ਹੋਣਗੇ, ਇੱਥੇ ਬਹਿ ਗਈ ਟਿਕ ਟਿਕੀ ਲਾ ਕੇ।
ਭੈਣੇ, ਮੇਰੇ ਨਾ ਲੱਤ ਬਾਹਲੀ ਦੁਖੀ ਆਂਦੀ ਹੈਗੀ, ਮੇਰੇ ਤੋਂ ਕੰਮ ਹੋ ਨਹੀਂ ਸੀ ਰਿਹਾ, ਹੌਲੀ ਹੌਲੀ ਕਰੀ ਜਾਂਦੀ ਆ।
ਇਹ ਲੱਤ ਨੂੰ ਕੀ ਹੋ ਗਿਆ? ਕੀ ਲੱਤ ਤੇ ਪੋਲੀਆ ਹੋ ਗਿਆ ਤੈਨੂੰ?
ਭੈਣੇ, ਪਤਾ ਤਾਂ ਹੈਗਾ ਗਾ ਤੇਰੇ ਭਰਾ ਨੇ ਮੈਨੂੰ ਕਿੰਨਾ ਕੁੱਟਿਆ ਗਾ।
ਫੇਰ ਕੀ ਹੋ ਗਿਆ ਜੇ ਤੇਰੇ ਦੋ ਚਾਰ ਲਾਤੀਆਂ? ਢੱਠੇ ਵਰਗੀ ਤੂੰ ਪਈ ਐ, ਹੈਂ? ਨਾਲੇ ਖਾਧੀਆਂ ਵੀ ਆਪਦੇ ਲੱਛਣਾਂ ਨਾਲ ਨੇ। ਜੇ ਆਪਦੇ ਪਤੰਦਰ ਨੂੰ ਪਾਣੀ ਫੜਾਉਣ ਦੀ ਚੁੱਪਚਾਪ, ਤੂੰ ਲੱਗ ਗਈ ਗਰਦੌਰੀ ਕਰਨ। ਹੋਰ ਕਰਨੀ ਐ ਗਰਦੌਰੀ? ਨਾ ਕਰ ਲੈ।
ਭੈਣੇ, ਮੇਰਾ ਕਸੂਰ ਕੀ ਸੀ? ਮੈਂ ਤਾਂ ਐਂ ਕਿਹਾ ਵੀ ਸ਼ਰਾਬ ਨਾ ਪੀਆ ਕਰੋ, ਚੰਗਾ ਨਹੀਂ ਲੱਗਦਾ ਗਾ।
ਅਗਲੇ ਦਾ ਨਵਾਂ ਨਵਾਂ ਵਿਆਹ ਹੋਇਆ ਹੈਗਾ, ਉਹਨੇ 100 ਪਾਰਟੀਆਂ ਦੇਣੀਆਂ ਹੈ, ਤੈਂ ਜ਼ਰੂਰੀ ਪੁੱਛਣਾ ਹੈਗਾ। ਐ ਵੱਡੀ ਆਈ ਸਮਝਾਉਣਾ, ਸ਼ਰਾਬ ਨਾ ਪੀਆ ਕਰੋ। ਉਹ ਤਾਂ ਹੀ ਪੀਊ, ਤੂੰ ਲਾ ਲੈ ਜ਼ੋਰ ਜਿਹੜਾ ਲਾਉਣਾ ਹੈਗਾ। ਕਰਦੀ ਕੀ ਐ? ਹੁਣ ਤਾਂ ਖੁਸ਼ ਐ, ਹੁਣ ਵਿਹੜੇ 'ਚ ਲੱਤਾਂ ਪਸਾਰ ਕੇ ਬਹਿ ਜਾ, ਵਿਹੜਾ ਖੁੱਲਾ ਹੋ ਗਿਆ। ਉਹ ਜਵਾਕ ਤਾਂ ਤੜਕੇ ਦਾ ਘਰੇ ਵੜਿਆ ਨਹੀਂ। ਇੱਕ ਵਾਰੀ ਮੂੰਹ ਟੁੱਟ ਜੇ, ਜੇ ਐ ਪੁੱਛਿਆ ਹੋਵੇ ਵੀ ਉਹ ਕਿਉਂ ਨਹੀਂ ਆਇਆ ਭੈਣੇ, ਕਾਹਤੋਂ ਨਹੀਂ ਆਇਆ, ਕਿੱਥੇ ਉਹਨੇ ਰੋਟੀ ਖਾਧੀ ਹੈ, ਕਿੱਥੇ ਉਹਨੇ ਚਾਹ ਪੀਤੀ ਹੈ। ਇਹਨੂੰ ਕੀ ਹੈ, ਇਹਦੇ ਭਾਵੇਂ ਤਾਂ ਮਰੀ ਜਾਵੇ।
ਭੈਣੇ, ਇਹ ਗੱਲ ਤਾਂ ਨਹੀਂ ਹੈਗੀ ਗੀ। ਜਦੋਂ ਰਾਤ ਮੈਨੂੰ ਕੁੱਟੀ ਜਾਂਦਾ ਸੀ, ਫਿਰ ਤੂੰ ਵੀ ਤਾਂ ਇੱਕ ਵਾਰੀ ਆ ਕੇ ਪੁੱਛ ਸਕਦੀ ਸੀ, ਤੂੰ ਵੀ ਤਾਂ ਆਪਦੇ ਭਰਾ ਨੂੰ ਕਹਿ ਸਕਦੀ ਸੀਗੀ ਨਾ। ਆਸ ਗੁਆਂਢ ਤਾਂ ਆ ਗਿਆ, ਪਰ ਤੈਥੋਂ ਨੀ ਇੱਕ ਵਾਰੀ ਉੱਠ ਕੇ ਸਰਿਆ।
ਲੈ, ਮੇਰਾ ਕੀ ਕੰਮ ਭਾਈ ਤੁਹਾਡੇ ਵਿੱਚ, ਦੋਹਾਂ ਜੀਆਂ ਦੇ ਵਿੱਚ ਖਬਰ ਕੀ ਲੜਾਈ ਹੋਈ ਹੈ। ਨਾਲੇ ਮੈਂ ਕਦੋਂ ਕਦੋਂ ਤੁਹਾਡੇ ਵਿੱਚ ਆਉਂਗੀ ਆ? ਹੁਣ ਚੱਲ ਠੀਕ ਆ, ਮੈਂ 4 ਦਿਨ ਬੈਠੀ ਆ ਇੱਥੇ ਵੀ ਨਵੀਂ ਨਵੇਲੀ ਆ, ਤੈਨੂੰ ਕੋਈ ਤੂੰ ਨਹੀਂ ਜਾਣਦੀ, ਤੈਨੂੰ ਨਹੀਂ ਕੋਈ ਜਾਣਦਾ ਹੈ, ਤਾਂ ਕਰਕੇ ਵੀ ਚੱਲ ਤੇਰੀ ਜਾਣ ਪਛਾਣ ਕਰਾ ਜੂੰਗੀ ਸਰੀਕੇ ਕਬੀਲੇ 'ਚ। ਆਏ ਹੁਣ ਜੇ ਤੂੰ ਸੁਧਰੇਂਗੀ ਫੇਰ ਹੀ ਕੰਮ ਲੋਟ ਆਊਗਾ, ਜੇ ਛਿੱਤਰ ਖਾਣੇ ਨੇ ਆਪਦੇ ਲੱਛਣੇ ਖਾਈ ਜਾ, ਮੈਂ ਕੁਛ ਨਹੀਂ ਕਰ ਸਕਦੀ। ਨਾਲੇ ਆਪਦਾ ਹੁਣ ਸੋਚ ਸਮਝ ਕੇ ਗੱਲ ਕਰੀ, ਜੇ ਘਰੇ ਜਵਾਕ ਆ ਵੀ ਗਿਆ ਨਾ, ਕਿਤੇ ਲੱਗ ਜੇ ਮੂੰਹ ਪਾੜ ਕੇ ਬੋਲਣ, ਫੇਰ ਖਾ ਲੇਂਗੀ ਹੂਰੇ।
ਮੈਂ ਤਾਂ ਕੁਛ ਕਿਹਾ ਵੀ ਨਹੀਂ ਸੀਗਾ।
ਕਹੇਂਗੀ ਕਿਵੇਂ? ਕਹੇਂਗੀ ਕਾਹਤੋਂ? ਕੀ ਗੱਲ ਆ? ਦੇਣਾ ਹੈ ਕੁਛ ਕਿ ਟਰੱਕ ਭਰ ਕੇ ਦਾਜ ਦਾ ਲਿਆਈਆਂ ਵੀ ਤਾਂ ਕਰਕੇ?
ਭੈਣੇ, ਦਾਜ ਵਾਲਾ ਮਿਹਣਾ ਦੇਣਾ ਬੰਦ ਕਰੋ, ਠੀਕ ਹੈ ਨਾ? ਮੈਂ ਕੰਮ ਕਰੀ ਜਾਂਦੀ ਆ, ਇਹੀ ਬਹੁਤ ਆ। ਮੈਂ ਕੁੱਟ ਖਾਣ ਤਾਂ ਨਹੀਂ ਆਈ, ਨਾ ਮੈਂ ਤੁਹਾਨੂੰ ਚੰਗਾ ਮੰਦਾ ਕਿਹਾ, ਨਾ ਮੈਂ ਤੁਹਾਡੇ ਭਰਾ ਨੂੰ।
ਲੈ ਭਾਈ, ਮੈਂ ਤਾਂ ਮੂੰਹ ਸਿਉਂ ਲਿਆ, ਹੁਣ ਮੈਂ ਤਾਂ ਤੈਨੂੰ ਜਮੀ ਨਹੀਂ ਪੰਜ ਤਿੰਨ ਕਹਿੰਦੀ। ਮੈਨੂੰ ਤਾਂ ਤੇਥੋਂ ਡਰ ਲੱਗਦਾ, ਤੇਰਾ ਕੀ ਪਤਾ ਗਲ ਘੁੱਟ ਦੇ। ਆ ਜਿਹੜਾ ਮੈਨੂੰ ਚੱਕਦੇ ਨੇ ਤੈਂ ਕਹਿਤਾ ਮਿਹਣਾ ਦੇਣਾ ਬੰਦ ਕਰ, ਨਾ ਤੇਰਾ ਦੇਣਾ ਹੈ ਕੁਛ, ਮੈਂ ਤਾਂ ਐਂ ਦਊਂ ਮਿਹਣੇ ਜਿੰਨਾ ਚਿਰ ਲਿਆਉਂਦੀ ਨਹੀਂ ਕੁਛ। ਆ ਸਾਰੇ ਸਰੀਕੇ ਕਬੀਲੇ 'ਚ ਨੱਕ ਵਢਾ ਕੇ ਰੱਖਤਾ। ਅਗਲਾ ਕਹਿੰਦਾ ਤੁਸੀਂ ਨੰਗਾਂ ਦੀ ਕੁੜੀ ਵਿਆਹ ਕੇ ਲਿਆਏ ਹੋ, ਕੀ ਤੁਹਾਡੇ ਕੁਛ ਹੈ ਹੀ ਨਹੀਂ ਸੀ? ਐਦੂੰ ਤਾਂ ਚੰਗੇ ਰਹਿੰਦੇ, ਅਸੀਂ ਮੁੱਲ ਦੀ ਲੈ ਆਉਂਦੇ। ਹੁਣ ਵੀ ਤਾਂ ਮੁੱਲ ਦੀ ਹੋਈ ਐ, ਹੁਣ ਕਿਹੜਾ ਕੱਚ ਰਹਿ ਗਿਆ ਕੋਈ? ਹੁਣ ਖੜੀ ਮੇਰੀਆਂ ਗੱਲਾਂ ਸੁਣੀ ਜਾਏਂਗੀ ਕਿ ਭਾਂਡਿਆਂ 'ਚ ਹੱਥ ਫੇਰੇਂਗੀ?
ਹਾਂ ਭੈਣੇ ਮਾਂਜ ਦੇ।
ਹੈ ਹੈ ਹੈ, ਕਾਹਨੂੰ ਸੁਰਤ ਆਉਂਦੀ ਆ ਚਾਰ ਸੁਣੇ ਬਿਨਾ? ਕੁਛ ਸਿਖਿਆ ਕੇ ਨਹੀਂ ਤੋਰੀ ਮਾਂ ਨੇ, ਜੇ ਕੁਛ ਸਿਖਿਆ ਕੇ ਤੋਰੀ ਹੋਵੇ ਫੇਰ ਹੀ ਆ। ਆ ਇੱਕ ਹਲ ਹਲ ਕਰਨ ਸਿਖਿਆਤੀ, ਇੱਕ ਆ ਸਿਖਿਆਤੀ ਜੁੰਡੇ ਫੂਕਣ ਦੇ ਕਿਵੇਂ ਵਢਾਏ ਹੈਗੇ। ਨਹੀਂ ਤੂੰ ਐਂ ਤਾਂ ਦੇਖ ਲੈ ਵੀ ਚੱਜ ਨਾਲ ਮਾੜੇ ਮੋਟੇ ਰੱਖ ਲੈ। ਹੈ ਆ ਕਿਉਂ ਅੱਗ ਲਾਏ? ਕੀ ਨਿਕਲਿਆ ਹੁਣ? ਜ਼ਿਆਦੇ ਸੋਹਣੀ ਲੱਗਦੀ ਐ ਤੂੰ, ਕੱਦੀ ਗਿਆ ਭੈੜੇ ਕਸਾੜੇ ਵਾਲੀ। ਜੇ ਉਹੀ ਸੋਹਣਾ ਲੱਗਣਾ ਹੋਵੇ ਤਾਂ ਉਹੀ ਕੁਦਰਤ ਵੱਲੋਂ ਹੀ ਸੋਹਣਾ ਬਣਾਇਆ ਹੁੰਦਾ ਬੰਦਾ। ਆ ਜੁੰਡੇ ਕਟਾਉਣ ਨਾਲ ਸੋਹਣੇ ਨਹੀਂ ਬਣਦੇ। ਨਾਲੇ ਝਾਟਾ ਢੱਕ ਲਿਆ ਕਰ, ਫੂਕ ਲਿਆ ਕਰ।
ਰੱਬਾ, ਮੈਂ ਕਿਹੜਾ ਭੁੱਲ ਕੇ ਬੀਜਿਆ ਸੀ ਵੀ ਹਰ ਥਾਂ ਤੂੰ ਮੈਨੂੰ ਦੁੱਖ ਹੀ ਦੇਣੇ ਨੇਗੇ। ਇੱਥੋਂ ਤਾਂ ਮੈਂ ਉੱਥੇ ਹੀ ਸੌਖੀ ਸੀ, ਕੰਮ ਕਰਕੇ ਤਾਂ ਖਾਂਦੀ ਸੀ। ਬੇਸ਼ੱਕ ਨਸ਼ਾ ਕਰਦਾ ਸੀ, ਕਦੇ ਉਹਨੇ ਮੈਨੂੰ ਮੰਦਾ ਨਹੀਂ ਸੀ ਬੋਲਿਆ। ਆਏ ਤੇ ਸਮਝਦਾਰ ਹੋ ਕੇ, ਤਕੜੇ ਹੋ ਕੇ ਵੀ ਨੰਗ ਪੁਣੇ ਨਾਲ ਘੁਲਦੇ ਨੇਗੇ।
ਕਰਮੋ ਕੁੜੇ, ਕਰਮੋ, ਬਸ ਰੋ ਨਾ ਮੇਰੀ ਧੀ, ਚੁੱਪ ਕਰ, ਚੁੱਪ ਕਰ। ਦੱਸ ਮੈਨੂੰ ਕੀ ਗੱਲ ਹੈ? ਹੈਂ
ਕੀ ਦੱਸਾਂ ਮਾਸੀ, ਏਦਾਂ ਤਾਂ ਮੈਨੂੰ ਖੂਹ 'ਚ ਧੱਕਾ ਦੇ ਦਿੰਦੀਆਂ। ਕੀ ਲੋੜ ਸੀ? ਮੈਂ ਕਿਹਾ ਸੀ ਨਾ ਮੈਂ ਉੱਥੇ ਸੌਖੀ ਸੀ, ਮੈਂ ਕੰਮ ਕਰਕੇ ਤਾਂ ਖਾਈ ਜਾਂਦੀ ਸੀ। ਇਹਨਾਂ ਲੋਭੀਆਂ ਤੇ ਬਸ ਪਾ ਕੇ ਤੁਸੀਂ ਮੇਰਾ ਬੁਰਾ ਹਾਲ ਕਰਤਾ।
ਨਾ ਕੀ ਗੱਲ ਹੋ ਗਈ? ਆ ਏਡੇ ਏਡੇ ਲੀਲ ਪਾਏ ਪਏ ਆ, ਕੁੱਟਿਆ ਤੈਨੂੰ?
ਹਾਂ ਮਾਸੀ।
ਕਿਹੜੀ ਗੱਲੋਂ ਕੁੱਟਿਆ?
ਇਹ ਸ਼ਰਾਬ ਪੀ ਕੇ ਆਇਆ ਸੀ। ਭੈਣ ਭਰਾ ਕਹਿੰਦੇ ਨੰਗਾਂ ਦੀਆਂ, ਕਹਿੰਦੇ ਕੀ ਲੈ ਕੇ ਆਈ ਹੈਗੀ।
ਸ਼ਰਾਬ ਪੀ ਕੇ ਆਇਆ ਸੀ? ਨਾ ਵਿਚੋਲਾ ਤਾਂ ਕਹਿੰਦਾ ਸੀ ਮੁੰਡਾ ਸ਼ਰਾਬ ਪੀਂਦਾ ਨਹੀਂ, ਸ਼ਰਾਬ ਦੇ ਨੇੜੇ ਤੇੜੇ ਨਹੀਂ ਜਾਂਦਾ। ਆ ਕੀ ਗੱਲ ਫਿਰ?
ਉਹ ਤਾਂ ਮਾਸੀ ਛੱਡ, ਜਦੋਂ ਰਾਤ ਕੁੱਟਿਆ, ਆਸ ਗੁਆਂਢ ਨੇ ਅਜੇ ਆ ਕੇ ਛੁਡਾਤਾ। ਮੇਰੀ ਨਣਦ ਕੋਲੇ ਵੀ ਨਹੀਂ ਆਈ ਹੈਗੀ।
ਬੂ ਮੈਂ ਮਰ ਜਾ, ਹਜੇ 2 ਦਿਨ ਵਿਆਹੀ ਨੂੰ ਹੋਏ ਆ, ਆਸ ਗੁਆਂਢ ਵੀ ਇਕੱਠਾ ਕਰ ਲਿਆ ਇਹਨਾਂ ਨੇ। ਇਹ ਤਾਂ ਉਦੋਂ ਵੀ ਸਿਰੇ ਦੇ ਨਿਕਲੇ ਹੈ। ਸੋਚਿਆ ਕੀ ਸੀ, ਹੋ ਗਿਆ ਕੀ?
ਕਹਿੰਦੀ ਦਾਜ ਲੈ ਕੇ ਆ ਟਰੱਕ ਭਰ ਕੇ, ਕਹਿੰਦੀ ਇਦੋਂ ਤਾਂ ਅਸੀਂ ਮੁੱਲ ਦੀ ਲਿਆਉਂਦੇ, ਕਹਿੰਦੀ ਹੁਣ ਵੀ ਤੈਨੂੰ ਤਾਂ ਮੁੱਲ ਹੀ ਲਿਆਂਦਾ ਸੀ ਕਹਿੰਦੀ।
ਲੈ ਵੇਖ ਲੈ ਨਾ, ਦਾਜ ਦੀ ਕਿਹੜਾ ਪੁੱਤ ਆਪਣੀ ਗੱਲ ਹੋਈ ਸੀ ਇਹਨਾਂ ਨਾਲ? ਵਿਚੋਲੇ ਨੇ ਸਾਰਾ ਕੁਝ ਤਾਂ ਕਿਹਾ ਆਪਾਂ ਨੂੰ ਭਾਈ ਦਾਜ ਦੀ ਲੋੜ ਨਹੀਂ, ਉਹਨਾਂ ਨੂੰ ਤਾਂ ਸਿਰਫ ਰੋਟੀ ਪਕਾਉਣ ਵਾਲੀ ਚਾਹੀਦੀ ਹੈ।
ਮਾਸੀ ਬਾਰ ਬਾਰ ਮਿਹਣੇ ਦਿੰਦੇ ਆ, ਤੇਰੀ ਮਾਂ ਨੇ ਕੀ ਸਿਖਾਇਆ ਤੈਨੂੰ, ਨਣਦ ਤਾਂ ਮੇਰੀ ਬਿਨ ਬੈਠਣ ਵੀ ਨਹੀਂ ਦਿੰਦੀ, ਹੁਣ ਵੀ ਕਮਰੇ ਚੋਂ ਬਾਹਰ ਕੱਢਤਾ। ਕਹਿੰਦੀ ਅੰਦਰ ਬੈਠੀ ਹੈ, ਕਹਿੰਦੀ ਇੱਥੇ ਕਿਹੜਾ ਤੇਰੀ ਮਾਂ ਨੇ ਬੈੱਡ ਲਿਆ ਕੇ ਸਜਾਇਆ, ਕਹਿੰਦੀ ਬਾਹਰ ਪੈ ਜਾ ਆਪਦਾ।
ਕਿੱਥੇ ਹੈਗੀ ਹੁਣ? ਬੂ ਮੈਂ ਮਰ ਜਾ, ਇਹ ਤਾਂ ਕਹਾਣੀ ਸਾਰੀ ਪੁੱਠੀ ਹੋ ਗਈ। ਮੈਨੂੰ ਤਾਂ ਤੇਰੀ ਮਾਂ ਨੇ ਭੇਜਿਆ, ਕਹਿੰਦੀ ਜਾ ਕੇ ਕੁੜੀ ਦੀ ਖੈਰ ਸੁੱਖ ਪੁੱਛ ਕੇ ਆ, ਕਹਿੰਦੀ ਉਹਨੇ ਫੋਨ ਕੀਤਾ ਸੀ ਮੈਨੂੰ, ਤਾਂ ਆਈ ਆ ਪੁੱਤ ਮੈਂ ਤਾਂ।
ਮਾਸੀ, ਮਾਂ ਨੂੰ ਵੀ ਦੱਸਿਆ ਸੀ, ਮੰਮੀ ਮੇਰੇ ਮਗਰ ਪੈ ਗਈ, ਉਹਨੇ ਮੇਰੀ ਇੱਕ ਨਹੀਂ ਸੁਣੀ, ਉਹਨੇ ਯਕੀਨ ਹੀ ਨਹੀਂ ਮੰਨਿਆ ਮੇਰਾ।
ਕੋਈ ਨਾ ਪੁੱਤ, ਐਂ ਤਾਂ ਵਿਚਾਰੀ ਰੋਂਦੀ ਸੀਗੀ, ਦੇਖ ਉਸੇ ਨੇ ਭੇਜਿਆ ਮੈਨੂੰ, ਕਹਿੰਦੀ ਜਾ ਕੇ ਆ ਮੇਰੀ ਧੀ ਕੋਲੇ, ਕਹਿੰਦੀ ਗੱਲਬਾਤ ਪੁੱਛ ਕੇ ਆ ਭਲਾ ਕੀ ਕਹਿੰਦੇ ਆ।
ਹੁਣ ਮਾਸੀ ਇਹਦਾ ਤੂੰ ਹੀ ਪੁੱਛ ਲੈ ਕੀ ਕਹਿੰਦੇ ਆ। ਰਸੋਈ 'ਚ ਬੜੀ ਥਾਲ ਹੱਥ 'ਚੋਂ ਫੜ ਲਿਆ ਮੇਰੇ, ਕਹਿੰਦੀ ਜਿੱਦੇ ਤੇਰੀ ਮਾਂ ਟਰੱਕ ਦਾਜ ਦਾ ਲੈ ਕੇ ਆਊਗਾ ਉੱਧਰ ਰਸੋਈ 'ਚ ਵੜ ਜੀ, ਨਹੀਂ ਕਹਿੰਦੀ ਬਾਹਰ-ਬਾਹਰ ਕੰਮ ਕਰਿਆ ਕਰੋ, ਉੱਥੇ ਤੈਨੂੰ ਰੋਟੀ ਮਿਲ ਜਾਇਆ ਕਰੂਗੀ।
ਲੈ ਵੇਖ ਲਾ ਨਾ, ਫੇਰ ਕਹੋਗੇ ਕੰਮ ਨਹੀਂ ਕਰਦੀ। ਜੇ ਮੇਰੀ ਮਾਂ ਨੇ ਦਾਜ ਨਹੀਂ ਦਿੱਤਾ, ਤੁਹਾਡੇ ਘਰ ਦਾ ਤਾਂ ਕੰਮ ਕਰੂੰਗੀ ਕਹਿ ਮੈਂ।
ਮਾਸੀ, ਮੈਂ ਐਂ ਕਿਹਾ ਸੀਗਾ, ਮੈਂ ਕਿਹਾ ਮੈਂ ਪੜ੍ਹੀ ਲਿਖੀ ਆ, ਮੈਂ ਕੋਈ ਨੌਕਰੀ ਕਰ ਲੈਂਦੀ ਆ, ਮੈਂ ਬੱਚੇ ਟਿਊਸ਼ਨ ਪੜ੍ਹਾ ਦਿਆ ਕਰੂੰ, ਫਿਰ ਮੈਂ ਸਮਾਨ ਬਣਾ ਲੂੰ ਆਪਦਾ। ਕਹਿੰਦੀ ਹੁਣ ਤੈਨੂੰ ਬਾਹਰ ਕੱਢ ਗਏ ਅਸੀਂ, ਕਹਿੰਦੀ ਫੇਰ ਤੂੰ 2 ਸਾਲਾਂ 'ਚ ਕਮਾਏਂਗੀ, ਫੇਰ ਅਸੀਂ ਸਮਾਨ ਲਿਆਵਾਂਗੇ। ਕਹਿੰਦੀ ਆਸ ਗੁਆਂਢ 'ਚ ਸਾਨੂੰ ਤਾਂ ਇਹ ਸੀ ਸਾਡਾ ਨੱਕ ਉੱਚਾ ਹੋਊਗਾ, ਕਹਿੰਦੀ ਤੂੰ ਤਾਂ ਸਾਡੀ ਪੱਟੀ ਬੇਸ ਕਰਾਤੀ।
ਜੇ ਘਰ ਵਸਾਉਣਾ ਨਾ ਤਾਂ ਸਭ ਕੁਝ ਹੈਗਾ ਘਰੇ, ਅੱਗ ਨਹੀਂ ਲਾਈ ਲੱਗਦੀ। ਜੇ ਨਹੀਂ ਵਸਾਉਣਾ ਤਾਂ ਕਿੱਡਾ ਮੂੰਹ ਮਰਜੀ ਟੱਡੀ ਚੱਲੋ ਕਹਿ। ਵੇਖ ਲੈ, ਉਦੋਂ ਗੱਲਾਂ ਹੋਰ ਸੀ, ਜਦੋਂ ਪੁੱਤ ਵਿਆਹਿਆ ਗਿਆ ਉਦੋਂ ਗੱਲਾਂ ਹੋਰ ਹੋ ਗਈਆਂ। ਨਾ ਕੁੜੀ ਦਾ ਤੀਜੇ ਥਾਂ ਬੋਲਣ ਦਾ ਕੀ ਹੱਕ ਹੈ ਇਹਦਾ?
ਮਾਸੀ, ਮੈਂ ਤੈਨੂੰ ਐਂ ਕਹਿੰਦੀ ਆ, ਤੂੰ ਨਾ ਮੈਨੂੰ ਉੱਥੇ ਛੱਡਿਆ,
ਮਾਸੀ ਦੀ ਧੀ ਹੈਗਾ। ਹਾਂ, ਕਿੱਥੇ ਛੱਡਿਆ ਵਾ?
ਮੇਰੇ ਤੇ ਕਾਲੇ ਦੇ ਘਰੇ ਛੱਡਿਆ ਮਾਸੀ ਮੈਨੂੰ, ਮੈਂ ਉੱਥੇ ਕੰਮ ਕਰਕੇ ਖਾ ਲੂੰ, ਮੈਂ ਤਾਂ ਉੱਥੇ ਕੁੱਟ ਨਹੀਂ ਖਾਧੀ ਜਾਂਦੀ।
ਲੈ ਕਮਲੀ ਆ ਪੁੱਤ, ਗੁੱਡੀਆਂ ਪਟੋਲਿਆਂ ਦਾ ਖੇਡ ਨਹੀਂ ਹੈਗਾ ਇਹ। ਹੁਣ ਤੇਰਾ ਦੁਬਾਰੇ ਢੰਮ ਟਮਈਆ ਕੀਤਾ, ਇੱਥੇ ਬਸਣਾ ਪਊ ਤੈਨੂੰ।
ਮਾਸੀ, ਉਹ ਤਾਂ ਮੇਰਾ ਆਪਦਾ ਘਰ ਹੈ ਨਾ, ਉੱਥੋਂ ਮੈਨੂੰ ਕੋਈ ਕੱਢ ਤਾਂ ਨਹੀਂ ਸਕਦਾ, ਇਹਦੇ ਤਾਂ ਬਾਹਰ ਮੰਜਾ ਡਾਤਾ ਮੇਰਾ।
ਕੋਈ ਨਹੀਂ, ਮੇਰੀ ਗੱਲ ਸੁਣ, ਮੈਂ ਤੇਰੇ ਵਿਚੋਲੇ ਨਾਲ ਕਰਦੀ ਆ ਗੱਲ, ਭਲਾ ਕੀ ਕਹਿੰਦਾ, ਨਾਲੇ ਤੇਰੀ ਨਣਦ ਨਾਲ ਕਰਦੀ ਆ ਵੀ ਭਾਈ ਤੂੰ ਕੀ ਚਾਹੁੰਦੀ ਆ, ਬਸ ਲੈਣ ਦੇ ਆਪਦੇ ਭਰਾ ਦਾ ਘਰ।
ਮਾਸੀ, ਮੈਂ ਇੱਕ ਹੀ ਗੱਲ ਕਹੀ ਸੀਗੀ, ਮੈਂ ਕਿਹਾ ਵੀ ਭੈਣੇ ਤੂੰ ਛੁਡਾ ਤਾਂ ਦਿੰਦੀ, ਕਹਿੰਦੀ ਮੈਂ ਕਿਉਂ ਆਵਾਂ ਤੁਹਾਡੇ ਦੋਨਾਂ ਦੀਆਂ ਜੀਆਂ 'ਚ, ਨਾਲੇ ਕਹਿੰਦੀ ਖਬਰਾਂ ਤੈਨੂੰ ਕਿਹੜੀ ਗੱਲ ਤੋਂ ਕੁੱਟਦਾ ਸੀਗਾ।
ਨਾ ਕਿੱਥੇ ਆ ਬਿੰਦਰ ਹੁਣ?
ਹੈ ਨੀ, ਘਰੋਂ ਭੱਗ ਗਿਆ।
ਘਰੇ ਹੈ ਨਹੀਂ? ਲੈ ਵੇਖ ਲਾ ਕਿੱਡਾ ਕੁੜੇ ਆ ਕਿ ਠੱਗੀ ਕੀਤੀ ਕਿੱਡੀ ਇਹਨਾਂ ਨੇ, ਗੱਲਾਂ ਹੋਰ ਨਿਕਲਦੀਆਂ ਵਿੱਚੋਂ ਹੋਰ, ਹਜੇ ਕੀ ਪਤਾ ਕੀ ਕੁਛ ਕਰਨਗੇ।
ਕਹਿੰਦਾ ਤੇਰੇ ਵਰਗੀਆਂ ਦੇ ਤਾਂ ਲੈਣ ਲਾ ਦੂੰ ਇੱਥੇ ਲਿਆ ਕੇ, ਕਹਿੰਦਾ ਮੈਂ।
ਅੱਛਾ, ਤੇ ਫਿਰ ਲਾਈਨ ਲੱਗੀ ਨਾ ਉਹਦੇ ਦੀ? ਕਿੱਥੇ ਸੀ ਉਹਦੇ ਦਾ, ਕਿਉਂ ਬੁੜਾ ਹੋ ਗਿਆ?
ਮਾਸੀ, ਕੀ ਦੇਖਿਆ ਤੁਸੀਂ?
ਨਹੀਂ ਪੁੱਤ, ਦੇਖਿਆ ਤਾਂ ਹੀ ਸੀ ਵੀ ਚੱਲ ਸਿਆਣੀ ਉਮਰ ਦਾ ਥੋੜਾ ਜਿਹਾ ਸਮਝ ਹੋਊ ਘਰ-ਬਾਰ ਬੰਨਣ ਦੀ, ਵੀ ਭਾਈ ਚੱਲ ਤੂੰ ਵੀ ਉਹੀ ਗੱਲ ਨਿਆਣੀ ਨੇ ਅੱਗੇ ਕਦਮ ਚੱਕਿਆ ਸੀ, ਤੇਰਾ ਘਰ ਵਸ ਜੂਗਾ। ਹੁਣ ਐਂ ਕੀ ਪਤਾ ਸੀ ਵੀ ਇਹ ਤਾਂ ਉਹੀ ਗੱਲ ਭਰਗਲ ਜਾਣਗੇ।
ਮਾਸੀ, ਤੂੰ ਮੇਰੀ ਨਣਦ ਨਾਲ ਗੱਲ ਕਰਕੇ ਵੇਖ, ਮੇਰੀ ਲੱਤ ਤੇ ਸੱਟ ਮਾਰੀ, ਨਾਲੇ ਲੱਤ ਮੇਰੀ ਬਹੁਤ ਦਰਦ ਕਰਦੀ ਹੈ। ਮੈਨੂੰ ਕਹਿੰਦੀ, ਮੈਂ ਕਿਹਾ ਭੈਣ ਬਣ ਕੇ ਦਵਾਈ ਦਵਾ ਲਿਆ, ਕਹਿੰਦੀ ਮੇਰੇ ਮੂਹਰੇ ਤਾਂ ਤੂੰ ਵੱਡੀ ਪਈ ਹੋਵੇਂ, ਮੈਂ ਤਾਂ ਤੈਨੂੰ ਤਾਂ ਨਹੀਂ ਲੈ ਕੇ ਜਾਂਦੀ।
ਲੈ ਵੇਖ ਲੈ ਨਾ, ਤੇਰਾ ਮੈਂ ਕੀ ਦੱਬ ਲਿਆ ਕਹਿ ਵੱਡੀ ਪਈ ਨੂੰ?
ਮੈਨੂੰ ਕਹਿੰਦੀ ਮਾਂ, ਮੈਂ ਤਾਂ ਮਾਸੀ ਕਿਹਾ ਵੀ ਨਾ, ਮੈਂ ਤਾਂ ਇਹ ਵੀ ਨਹੀਂ ਕਿਹਾ ਮੇਰਾ ਘਰ ਆ। ਕਹਿੰਦੀ ਇੱਥੇ ਮੇਰਾ ਹਿੱਸਾ, ਕਹਿੰਦੀ ਹਿੱਕ 'ਚ ਗੋਡਾ ਦੇ ਕੇ ਲੈ ਜੂੰਗੀ।
ਕੁੜੇ ਮਾਸੀ ਦੀ ਕੁੜੀ ਆ, ਉਹਦਾ ਕੀ ਹਿੱਸਾ? ਐਵੇਂ ਡਰਾਵੇ ਦਿੰਦੀ ਆ ਤੈਨੂੰ। ਐਸਾ ਕੀ ਭੈਣ ਹੋਵੇ ਤਾਂ ਤੇਰਾ ਹਿੱਸਾ ਹੈਗਾ ਕਹਿ। ਚੱਲ ਤੂੰ ਕੋਈ ਨਾ, ਰੋ ਨਾ ਮੇਰੀ ਧੀ ਬਣ ਕੇ, ਤੇ ਮੈਂ ਕਰਦੀ ਆ ਉਹਦੇ ਨਾਲ ਗੱਲ, ਚੰਗਾ?
ਮੈਂ ਚਾਹ ਬਣਾਉਣੀ ਆ ਮਾਸੀ ਤੇਰੇ।
ਰਹਿਣ ਦੇ ਚਾਹ ਚੂਹ ਨੀ, ਮੈਨੂੰ ਨਹੀਂ ਚੰਗੀ ਲੱਗਦੀ ਚਾਹ, ਮੈਂ ਤਾਂ ਕਿਹੜਾ ਗੱਲ ਕਰਦੀ ਆ ਉਹਦੇ ਨਾਲ, ਠੀਕ ਹੈ?
ਠੀਕ ਆ, ਨਾਲੇ ਉਹਨੂੰ ਪੁੱਛ ਲੈ, ਫਿਰ ਮੈਂ ਚਾਹ ਬਣਾ ਦੂੰ ਰਸੋਈ 'ਚ।
ਕੋਈ ਨਾ, ਨਾ ਪੀਵਾਂਗੇ ਚਾਹ, ਨਹੀਂ ਦੇਣਗੇ ਤਾਂ ਪੁੱਛਦੀ ਆ ਮੈਂ ਉਹਨੂੰ, ਜਾਨੀ ਆ।
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ।
ਬਹਿ ਜਾ।
ਕਿਵੇਂ ਐਡੋ ਭਾਂਤੀ ਜੇ ਬੈਠੀ ਹੋ ਤੁਸੀਂ?
ਬਸ ਉਹੀ ਮੈਂ ਇੱਥੇ ਜੇ ਪੈ ਗਈ ਦੀ, ਚਿੱਤ ਢਿੱਲਾ ਜਿਹਾ ਸੀਗਾ ਭੈਣੇ।
ਅੱਛਾ।
ਹਾਂ Kammo.
Kammo ਤਾਂ ਬੈਠੀ ਆ ਭਾਈ ਉੱਥੇ ਨਿੰਮ ਥੱਲੇ ਪਈ ਆ ਉਹ ਤਾਂ। ਨਾ ਕੀ ਗੱਲ ਹੋ ਗਈ ਤੁਸੀਂ ਭਾਈ, 2 ਦਿਨ ਹਜੇ ਕੁੜੀ ਨੂੰ ਆਈ ਨੂੰ ਹੋਇਆ, ਸਾਰਾ ਮੂੰਹ ਸਿਰ ਕੁੱਟ ਕੇ ਕੁੜੀ ਦੇ ਲੀਲ ਪਾਏ ਪਏ ਆ।
ਕੀ ਕਰਾਂ ਭੈਣੇ, ਮੈਂ ਤਾਂ ਆਪ ਤੜਫੀ ਜਾਂਦੀ ਇੱਥੇ ਬੈਠੀ। ਨਾ ਤਾਂ ਮੇਰੀ ਉਹਨੇ ਇੱਕ ਸੁਣੀ ਕੰਜਰ ਨੇ, ਨਾ ਤਾਂ ਆਪ ਤੜਕੇ ਦਾ ਨਿਕਲਿਆ ਹੋਇਆ ਭੁੱਖਣ ਭਾਣਾ, ਨਾ ਚਾਹ ਨਾ ਪਾਣੀ ਨਾ ਰੋਟੀ, ਨਾਲੇ ਮੈਂ ਇੱਥੇ ਤੜਫੀ ਜਾਂਦੀ ਆ। ਇਹਨੂੰ ਬਥੇਰਾ ਜ਼ੋਰ ਲਾ ਲਿਆ, ਰੋਟੀ ਖਾ ਲੈ Kammo, ਰੋਟੀ ਖਾ ਲੈ, ਇਹਨੇ ਨਹੀਂ ਰੋਟੀ ਖਾਧੀ। ਫਿਰ ਮੇਰੇ ਵੀ ਕਿੱਥੇ ਬੁਰਕੀ ਲੰਘਦੀ ਹੈ ਜਦੋਂ ਕੋਲੇ ਇਹ ਭੁੱਖੀ ਹੈਗੀ।
ਹੂੰ।
ਮੈਂ ਤਾਂ ਤਪਾ ਛੱਡੀਆਂ, ਇੰਨਾ ਸਮਝਾਇਆ ਕੰਜਰ ਨੂੰ, ਬਥੇਰੀਆਂ ਗਾਲਾਂ ਕੱਢੀਆਂ, ਥੱਪੜ ਮਾਰਨ ਤੱਕਰ ਗਈ। ਫਿਰ ਅੱਕ ਕੇ ਰੁੱਸ ਕੇ ਭੱਜ ਗਿਆ। ਆਖੇ ਤੂੰ ਮੇਰੇ 'ਚ ਕਸੂਰ ਕੱਢਦੀ ਆ। ਮੈਂ ਕਿਹਾ ਕੱਢਾਂ ਨਾ, ਇਹ ਤਾਂ ਕੱਲ ਆਈ ਐ, ਇਹਨੂੰ ਆਪਣੇ ਘਰ ਦੇ ਕੀ ਭੇਤ ਨੇਗੇ। ਬਥੇਰੀ ਕੁੱਤੇ ਖਾਣੀ ਕਰੀ ਆ ਭੈਣੇ, ਮੈਂ ਤਾਂ ਬਹੁਤ ਦੁਖੀ ਹੋਈ ਬੈਠੀ ਆ, ਕੀ ਕਰਾਂ। ਕੋਈ ਨਾ।
ਨਾ ਕਲੇਸ਼ ਕਾਰਨ ਕਰਨੀ, ਉਹ ਤੁਹਾਡਾ ਕਿਹੜਾ ਗੱਡਾ ਖੜਾ ਸੀ? ਹਜੇ 2 ਦਿਨ ਉਹਨੂੰ ਆਈ ਨੂੰ ਹੋਏ, ਨਹੀਂ ਨਵੇਂ ਨਵੇਂ ਲੱਤੀ ਪੁੱਤ ਨੂੰ ਕੰਮ ਦਾ ਹਿਸਾਬ ਕਿਤਾਬ ਹੁੰਦਾ ਜਾਂ ਭਾਈ ਤੁਹਾਡੇ ਘਰ ਦਾ ਪਤਾ ਸਤਾ ਹੁੰਦਾ।
ਇਹੀ ਤਾਂ ਭੈਣੇ ਮੈਂ ਸਮਝਾਉਂਦੀ ਸੀ, ਇਹੀ ਕਹਿੰਦੀ ਸੀ, ਮੈਂ ਕਿਹਾ ਚੱਲ ਕੋਈ ਨਾ, ਜੇ ਵੇਲਾ ਕਵੇਲਾ ਕੋਈ ਕੰਮ ਨੂੰ ਹੋ ਵੀ ਗਿਆ ਤਾਂ ਕਿੱਡੀ ਕੁ ਗੱਲ ਆ, ਮੈਂ ਕਰ ਲੂੰ, ਮੈਨੂੰ ਦੱਸ ਦੇ ਵੀ ਐਡਾ ਕੀ ਤੇਰੇ ਮਗਰ ਪਿਆ ਹੋਇਆ ਕੋਈ ਵੀ ਤੂੰ ਇੰਨਾ ਉੱਚੀ ਬੋਲਦਾ ਲੜਦਾ। ਪਰ ਕਿੱਥੇ ਅੱਜ ਕੱਲ੍ਹ ਸੁਣਦਾ ਕੋਈ ਕਿਸੇ ਦੀ, ਬੁੜੀਆਂ ਤਾਂ ਜਮੀ ਨਹੀਂ ਕੋਈ ਸੁਣਦਾ ਹੈਗਾ।
ਹਾਂ, ਨਾ ਸੁਣਦਾ ਨਹੀਂ ਭਾਈ, ਹੁਣ ਕੀ ਆਸ ਗੁਆਂਢ ਕਹਿੰਦਾ ਹੋਊ ਵੀ ਖਾਨੀ ਕੁੜੀ ਚ ਕਸੂਰ ਆ। ਉਹੀ ਗੱਲ ਰਿਸ਼ਤੇ ਕਰਨ ਕਰਾਉਣ ਵਾਲੇ ਨੂੰ ਵੀ ਬੇਸ਼ਰਮੀ ਆਉਂਦੀ ਆ। ਤੁਸੀਂ ਤਾਂ ਜਮਾਂ ਹੀ ਪੱਟੀ ਮੇਸ ਕਰਤੀ ਸਾਡੀ।
ਨਹੀਂ ਭੈਣੇ ਕੀ ਕਰਾਂ, ਮੇਰਾ ਤਾਂ ਆਪ ਬੀਪੀ ਡਾਊਨ ਹੋਇਆ ਪਿਆ ਤੜਕੇ ਦਾ, ਮੈਂ ਤਾਂ ਇੱਥੇ ਪਈਆਂ ਮੁੱਦੇ ਮੂੰਹ। ਨਾਲੇ ਨਾ ਬਥੇਰਾ ਸਮਝਾ ਲਿਆ ਆ। ਹੁਣ ਭੈਣੇ ਮੈਂ ਤੈਨੂੰ ਵੀ ਕਹਿੰਦੀ ਹਾਂ, ਹੱਥ ਬੰਨ੍ਹ ਕੇ ਬੇਨਤੀ ਹੈ, ਐਦੂ ਮੁੜ ਕੇ ਨਹੀਂ ਇਹਨੂੰ ਕੁਛ ਕਹਿਣ ਦਊਂਗੀ, ਚਾਹੇ ਕੁਛ ਹੋ ਜੇ। ਹੁਣ ਭਾਵੇਂ ਡੰਡੇ ਨਾਲ ਕੁੱਟਣਾ ਪਵੇ। ਅੱਜ ਤਾਂ ਜਿਹੜਾ ਕੁਛ ਇਹਨੇ ਕੱਲ ਕਰਤਾ ਕਰਤਾ, ਅੱਜ ਤਾਂ ਕਰਦੇ ਮਾਫ।
ਹੈ ਨਹੀਂ ਸੀ ਘਰੇ। ਹਾਂ, ਤੇ ਨਹੀਂ ਮੈਂ ਬੰਦਾ ਬਣਾ ਕੇ ਹੀ ਜਾਂਦੀ ਉਹਨੂੰ।
ਬਥੇਰੀ ਕੁੱਤੇ ਖਾਣੀ ਕਰੀ ਆ ਕੁੱਤੇ ਦੇ ਵੱਡੇ ਨਾਲ, ਮੈਂ ਬਥੇਰਾ ਕੁਛ ਬੋਲੀ ਆ, ਕੱਚ ਤਾਂ ਮੈਂ ਛੱਡਿਆ ਨਹੀਂ।
ਹਾਂ, ਇਹ ਥੋੜੀ ਹੁੰਦਾਗਾ ਵੀ ਛਿੱਲ ਦੇੜ ਦਿਓ, ਦੋ ਦਿਨ ਆਈ ਨੂੰ ਹੋਏ ਆ, ਹਜੇ ਕੀ ਬੈਰ ਕੱਢਣਾ ਤੁਸੀਂ ਉਹਦੇ ਨਾਲ ਜਵਾਕੜੀ ਨਾਲ?
ਹੋਰ ਇਹੀ ਤਾਂ ਮੈਂ ਕਹਿੰਦੀ ਆ
ਐਂ ਤਾਂ ਸ਼ਰਮ ਮੰਨ ਲੈ ਵੀ ਰੋਟੀ ਪੱਕਦੀ ਹੋਈ ਆ, ਸਾਡੇ ਕੱਲਾ ਫਿਰਦਾ ਸੀ ਡੰਡੇ ਵਜਾਉਂਦਾ ਇੱਥੇ।
ਭੈਣੇ, ਇਹੀ ਹੱਥ ਬੰਨ੍ਹਦੀ ਸੀ ਵੀ ਆਪਦਾ ਘਰ ਵਸਾ ਲੈ ਭਾਈ, ਚੁੱਪ ਕਰਕੇ ਘਰ ਵਸਾ ਲੈ, ਪਰ ਕਿੱਥੇ, ਜਦੋਂ ਘੁੱਟ ਪੀਤੀ ਹੁੰਦੀ ਐ ਫਿਰ ਐਂ ਹੋ ਜਾਂਦਾ ਵੀ ਪਤਾ ਨਹੀਂ ਮੈਂ ਹੀ ਆ ਇੱਥੇ।
ਕੋਈ ਨਾ, ਮੈਂ ਕਰਦੀ ਆ ਵਿਚੋਲੇ ਜੇ ਨਾਲ ਗੱਲ ਵੀ ਭਾਈ ਇਹ ਕੀ ਗੱਲ ਆ, ਠੋਕਰ ਗੱਲ, ਅੱਜ ਕੁੱਟਦਾ ਸਵੇਰ ਨੂੰ ਫੇਰ ਕੁੱਟੂਗਾ ਇਹ। ਐਂ ਕੋਈ ਮਾਰਨੀ ਤਾਂ ਨਹੀਂ ਬਗਾਨੀ ਧੀ ਤੁਸੀਂ।
ਹੋਰ ਭੈਣੇ ਲੈ ਦੱਸ, ਫਿਰ ਵੀ ਉਹਦੇ 'ਚ ਵੀ ਤਾਂ ਜਾਨ ਹੈ ਵਿਚਾਰੀ 'ਚ, ਹੈਂ ਉਹ ਪਹਿਲਾਂ ਹੀ ਦੁੱਖਾਂ ਦੀ ਭੰਨੀ ਹੋਈ ਆ।
ਫੋਨ ਫਾਨ ਲਾ ਕੇ ਸੱਦ ਲੈ।
ਫੋਨ ਭੈਣੇ 50 ਵਾਰੀ ਲਾ ਲਿਆ, ਫੋਨ ਹੀ ਨਹੀਂ ਚੱਕਦਾ ਹੈਗਾ ਡੁੱਬੜਾ, ਪਤਾ ਨਹੀਂ ਕਿੱਥੇ ਬੈਠਾ ਕਿੱਥੇ ਨਾ। ਹੁਣ ਮੈਨੂੰ ਉਹਦਾ ਫਿਕਰ ਹੋਇਆ ਪਿਆ, ਮੈਂ ਤਾਂ ਮਰਨ ਵਾਲੀ ਹੋ ਰਹੀ ਹਾਂ, ਕਿਤੇ ਉਹ ਨਾ ਕੋਈ ਖਾਤੇ ਡਿੱਗ ਪਏ।
ਚੱਲ ਕੋਈ ਨਹੀਂ। ਲੈ ਦੱਸ, ਆਪਦੇ ਤਾਂ ਭਾਈ ਤੁਹਾਨੂੰ ਫਿਕਰ ਹੋ ਗਿਆ, ਸਾਡੀ ਧੀ ਦਾ ਨਹੀਂ ਤੁਹਾਨੂੰ ਫਿਕਰ ਹੋਇਆ?
ਨਹੀਂ ਭੈਣੇ, ਇਹਦਾ ਵੀ ਬਥੇਰਾ ਫਿਕਰ ਆ, ਚੱਲ ਇਹ ਤਾਂ ਮੇਰੀ ਅੱਖਾਂ ਸਾਹਮਣੇ ਬੈਠੀ ਆ, ਉਹ ਗੱਲ ਪਤਾ ਨਹੀਂ ਕਿਹੜੇ ਪਾਸੇ ਗਿਆ, ਕਿੱਧਰ ਨਾ ਮੈਨੂੰ ਮੈਂ।
ਕਿਤੇ ਨਹੀਂ ਜਾਂਦਾ, ਕਿਤੇ ਨਹੀਂ ਜਾਂਦਾ। ਉਹ ਮੈਨੂੰ ਦੱਸਿਆ ਕੰਮ ਉਹਨੇ, ਕਹਿੰਦੀ ਮਣ ਮਣ ਸ਼ਰਾਬ ਪੀਂਦਾ, ਰੱਜ ਕੇ ਡਿੱਗਿਆ ਪਿਆ ਹੋਊ ਕਿਤੇ, ਬਥੇਰਾ ਆ ਜਾਊਗਾ ਜਦੋਂ ਭੁੱਖ ਲੱਗੀ ਘਰੇ।
ਨਹੀਂ ਭੈਣੇ ਪੁੱਛ ਨਾ, ਆ ਉਹਦੇ ਨਾਲ ਦੇ ਮੁੰਡੇ ਆਖੇ ਤੇਰਾ ਵਿਆਹ ਹੋਇਆ ਪਾਰਟੀ ਦੇ ਸਾਨੂੰ। ਫਿਰ ਇਹ ਕਹਿੰਦਾ ਮੈਂ ਪੀਂਦਾ ਨਹੀਂ, ਤੁਸੀਂ ਪੀ ਲਓ, ਤੁਹਾਨੂੰ ਮੈਂ ਲਿਆ ਦਿੰਦਾ। ਉਹ ਕਹਿੰਦੇ ਜੇ ਤੂੰ ਨਹੀਂ ਪੀਂਦਾ ਅਸੀਂ ਕੀ ਪਾਰਟੀ ਸਿਰ 'ਚ ਮਾਰਨੀ ਹੈ। ਧੱਕੇ ਨਾਲ ਪਿਆਤੀ ਭੈਣੇ ਲੜ ਭਿੜ ਕੇ, ਜਦੋਂ ਹੁਣ ਕੋਈ ਮੂੰਹ 'ਚ ਪਾ ਦੇ ਧੱਕੇ ਨਾਲ, ਦੱਸ ਫਿਰ ਇਹ ਕੀ ਕਰੇ ਜਵਾਕ, ਇਹ ਵੀ ਫਸ ਗਿਆ ਵਿੱਚ।
ਨਾ ਧੱਕੇ ਨਾ ਪਿਆਤੀ ਆ ਕੇ, ਨਾ ਧੱਕੇ ਨਾ ਪੀ ਲਈ, ਚੱਲ ਪਿਆਤੀ, ਤੇ ਉਹਦੇ ਤੇ ਕੀ ਗੁੱਸਾ ਤਾਰਦਾ ਸੀ ਜਵਾਕੜੀ ਤੇ ਆ ਕੇ?
ਹੁਣ ਮੇਰਾ ਕੀ ਕਸੂਰ ਆ ਭੈਣੇ, ਮੈਨੂੰ ਤਾਂ ਭਾਵੇਂ ਇੱਕ ਦੀ ਥਾਂ ਤੇ 1000 ਸੁਣਾ ਲੈ, ਮੈਂ ਤਾਂ ਸੁਣ ਲੂੰ। ਲੈ ਆਹ ਕਰ ਲਈ ਝੋਲੀ ਤੇਰੇ ਮੂਹਰੇ, ਪਾ ਦੇ ਜਿਹੜਾ ਮੇਰਾ ਕਸੂਰ ਹੈ ਝੋਲੀ 'ਚ, ਜਿੰਨੀਆਂ ਮਰਜ਼ੀ ਸੁਣਾ ਦੇ ਭੈਣੇ, ਜਦੋਂ ਮੇਰੇ ਭਾਈ 'ਚ ਹੀ ਕਸੂਰ ਹੈਗਾ ਮੈਂ ਤਾਂ ਸੁਣਨੀ ਹੀ ਨਹੀਂ ਆਪੇ।
ਤੂੰ ਤਾਂ ਝੋਲੀ 'ਚ ਪਵਾ ਲੇਂਗੀ, ਮੈਂ ਕੀ ਕਹਾਂ ਇਹਦੀ ਮਾਂ ਨੂੰ ਜਵਾਬ ਦੇਊਂ ਜਾ ਕੇ? ਮੈਂ ਕੀ ਕਹੂੰਗੀ ਵੀ ਆ ਚੰਗਾ ਰਿਸ਼ਤਾ ਕਰਾਤਾ ਭਾਈ, ਮੈਂ ਤਾਂ ਤੇਰੀ ਧੀ ਸੌਖੀ ਵਸਦੀ ਐ, ਮੈਂ ਕੀ ਕਹੂੰਗੀ ਜਾ ਕੇ?
ਸੌਖੀ ਤਾਂ ਹੁਣ ਬਥੇਰੀ ਐ, ਘਰੇ ਕਾਹਦਾ ਘਾਟਾ, ਸੁੱਖ ਨਾਲ ਸਾਰਾ ਕੁਛ ਹੈਗਾ, ਕਿਸੇ ਚੀਜ਼ ਦੀ ਕਮੀ ਤਾਂ ਨਹੀਂ ਹੈਗੀ।
ਘਰੇ ਘਾਟਾ
ਹੁਣ ਗੱਲ ਕਰ ਵੀ ਜਿਹੜੀ ਪੀਤੀ ਖਾਧੀ 'ਚ ਹੋ ਗਈ ਉਹ ਨਹੀਂ ਕੁਛ ਕੋਈ ਮੋੜਾ ਖਾਂਦੀ ਗੱਲ।
ਘਾਟਾ ਤਾਂ ਭੈਣੇ ਬਹੁਤ ਵੱਡਾ ਗਾ ਆ, ਅਕਲ ਦਾ ਤੋੜਾ ਜਿਹੜਾ ਉਹਨੂੰ, ਜਿਹੜਾ ਦੋ ਦਿਨਾਂ 'ਚ ਹੀ ਜਲੂਸ ਕੱਢਤਾ ਉਹਨੇ ਆਪਦਾ, ਨਾਲੇ ਸਾਡਾ ਕਢਾਤਾ।
ਹੋਰ ਭੈਣੇ ਮੈਂ ਤਾਂ ਆਪ ਦੁਖੀ ਹੋਈ ਪਈ ਹਾਂ, ਮੈਂ ਤਾਂ ਪਿੰਡ ਨੂੰ ਜਾਣਾ ਸੀ, ਸਮਾਂ ਮੈਂ ਤਾਂ ਇਹਨਾਂ ਦੇ ਵਿੱਚ ਆ ਕੇ ਫਸ ਗਈ।
ਹਾਂ,
ਹੁਣ ਨਾ ਇਹ ਕਲੇਸ਼ ਪਏ 'ਚ ਛੱਡ ਕੇ ਜਾਣ ਜੋਗਰੀ, ਐਡਾ ਵੱਡਾ ਰੰਧ ਹੋ ਰਿਹਾ।
ਚੱਲ ਕੋਈ ਨਹੀਂ, ਮੈਂ ਵਿਚੋਲੇ ਨਾਲ ਕਰਦੀ ਆ ਗੱਲ, ਫੇਰ ਕਰਦੀ ਆ ਇਹਦੇ ਨਾਲ ਗੱਲ, ਕਦੋਂ ਤਾਂ ਆਊਗਾ ਹੀ ਘਰੇ।
ਕੋਈ ਨਾ ਭੈਣੇ, ਜੇ ਤੇਰੇ ਆਖੇ ਲੱਗਦੀ ਆ Kammo, ਦੋ ਬੁਰਕੀਆਂ ਟੁੱਕਦੀਆਂ ਖਵਾ ਦੇ, ਭੁੱਖੀ ਆ ਬਿਮਾਰ ਹੋ ਜੂਗੀ ਉਹ।
ਹਾਂ।
ਕੀ ਖਾ ਲੈ ਟੁੱਕ ਦੀਆਂ ਬੁਰਕੀਆਂ, ਉਹ ਕੀ ਨਾ।
ਦੇਖ ਕਿ ਲੱਛਣ ਕਰਦੀ ਐ, ਕਿਉਂ ਤੰਗ ਕਰਦੇ ਆ, ਫਲਾਨਾ ਕਰਦੇ ਆ। ਲੈ ਕੇ 1.5 ਲੱਖ ਝੋਲੀ ਚ ਪਾ ਲਿਆ ਹੈ, ਸਾਡੇ ਮਗਰ ਲਾਤੀ ਫੜ ਕੇ ਜਿਵੇਂ ਬੱਕਰੀ ਦਾ ਮੇਮਣਾ ਹੁੰਦਾ, ਲੈ ਜਾਓ। ਨਾ ਝੁੱਗਾ ਨਾ ਚੁੰਨੀ, ਨਾ ਕੋਈ ਬਿਹਾਰ ਨਾ ਤਿਉਹਾਰ। ਅਸੀਂ ਕੀ ਕਹੀਏ ਸਰੀਕੇ ਕਬੀਲੇ 'ਚ ਵੀ ਨੰਗਾਂ ਦੀ ਕੁੜੀ ਵਿਆਹ ਕੇ ਲਿਆ ਆ ਗਈ ਕੇਰਾਂ ਚੜ ਕੇ ਹੈ ਭੈਣੇ ਫਲਾਨਾ ਧਮਕਾ ਹਜ਼ਾਰ ਗੱਲ ਸੁਣਾਈ ਹੈ। ਮੈਂ ਤੇਰੀਆਂ ਕੀ ਸੁਣਦੀ ਆ, ਮੈਨੂੰ ਇਹ ਜਿਹੀਆਂ ਭਾਵੇਂ 50 ਵਾਰੀ ਸੁਣਾ ਲੈ, ਅਸੀਂ ਤਾਂ ਐਂ ਕਰਾਂਗੇ, ਐਂ ਕੁੱਟਿਆ ਕਰਾਂਗੇ। ਤੂੰ ਲਾ ਲੈ ਜ਼ੋਰ ਜਿੰਨਾ ਲਾਉਣਾ, ਜੇ ਇੱਥੇ ਬਸਣਾ ਤਾਂ ਕੁੱਟ ਤਾਂ ਖਾਣੀ ਪਊਗੀ। ਬਾਲੀਆਂ ਚਾਂਪਲੀ ਐ, ਆਈ ਆ ਵੱਡੀ ਥਾਣੇਦਾਰਨੀ ਆ ਤੂੰ ਸਾਡੇ ਤੇ, ਹਾਂ ਆ ਗਈ। ਹੂੰ ਕੱਤੀ ਕੀ ਲੱਛਣ ਹੈ। ਚੱਲ ਊਂ ਤਾਂ ਮੈਨੂੰ ਵੀ ਮੌਕੇ ਤੇ ਵਧੀਆ ਔੜ ਗਈ ਜਿਹੜੀ ਇੱਥੇ ਆ ਕੇ ਪੈ ਗਈ। ਹੁਣ ਇਹਨੂੰ ਐਂ ਲੱਗੂਗਾ ਵੀ ਸੱਚੀ ਇਹਦਾ ਤਾਂ ਬੀਪੀ ਘਟਿਆ ਪਿਆ ਸੀ, ਤਾਂ ਕਰਕੇ ਵਿਚਾਰੀ ਅੰਦਰ ਪਈ ਸੀ। ਕੋਈ ਨਾ, ਤੂੰ ਜਾ ਸਿਆ, ਗਿਣ ਗਿਣ ਬਦਲੇ ਲਾਉ। ਤੇਰੇ ਕੋਲ ਸ਼ਿਕਾਇਤਾਂ ਲਾਈਆਂ ਨੇ ਨਾ, ਜੀਭ ਵੱਢਣੀ ਪਊਗੀ ਮੈਨੂੰ, ਫੇਰ ਬੋਲਣੋਂ ਹਟੂਗੀ। ਚੁੱਪ ਤਾਂ ਇਹਨੂੰ ਮੈਂ ਕਰਾ ਦੂੰ। ਕੋਈ ਨਾ, ਮੇਰੇ ਵਾਲੇ ਭਾਈ ਨੂੰ ਆਉਣ ਦੇ, ਜਦੋਂ ਆ ਗਿਆ ਫੇਰ ਉਹਨੂੰ ਕਹੂੰ, ਮੁੰਡਿਆ ਇਹਨੂੰ ਚੱਜ ਨਾਲ ਮੱਤ ਦੇ। ਹਾਂ, ਇਹ ਦੋ ਕਹੂਰਿਆਂ ਨਾਲ ਕੁਛ ਨਹੀਂ ਹੁੰਦਾ। ਇਹਨੂੰ ਕੀ ਹੋਣ ਲੱਗਿਆ ਤਾਂ ਜੂਨੀ ਮਰੀ ਤੇਰੇ ਥੱਪੜਾਂ ਨਾਲ।
ਕਰਮ।
ਹਾਂਜੀ ਮਾਸੀ ਜੀ।
ਹੁਣ ਤਾਂ ਭਾਈ ਮੈਂ ਕਿਹਾ ਸੀ ਤੇਰੀ ਨਣਦ ਨੂੰ ਵੀ ਭਾਈ ਇਹ ਤੋਂ ਬਾਅਦ ਦੇਖ ਲਿਓ ਸਾਡੀ ਕੁੜੀ ਦੇ ਹੱਥ ਲਾਇਆ ਤਾਂ ਫਿਰ ਤੁਹਾਡੇ ਨਾਲ ਬਣਦਾ ਕੀ ਆ। ਤੇ ਮੈਂ ਤੈਨੂੰ ਐਂ ਕਹਿਣੀ ਆ ਪੁੱਤ, ਉੱਠ ਕੇ ਨਾ ਆਪਦਾ ਰੋਟੀ ਟੁੱਕ ਖਾ ਲਾ, ਐਵੇਂ ਨਾ ਮੰਜਾ ਮੱਲ ਕੇ ਪੈ।
ਹਾਂਜੀ। ਮਾਸੀ ਵੜਨ ਤਾਂ ਦਿੰਦੇ ਨਹੀਂ ਮੈਨੂੰ।
ਲੈ ਵੜਨ ਕਿਵੇਂ ਨਹੀਂ ਦਿੰਦੇ? ਮੈਂ ਆਖ ਕੇ ਆਈ ਆ, ਮੈਂ ਕਿਹਾ ਮੈਂ ਵਿਚੋਲੇ ਨਾਲ ਵੀ ਗੱਲ ਕਰਦੀ ਆ ਭਾਈ, ਫਿਰ ਤੁਹਾਨੂੰ ਮੈਂ ਜੇ ਘਰੇ ਹੁੰਦਾ ਫਿਰ ਮੈਂ ਉਹਨੂੰ ਅੱਜ ਹੀ ਪਤਾ ਦੱਸ ਜਾਂਦੀ।
ਠੀਕ ਹੈ ਮਾਸੀ, ਤੂੰ ਗੇੜਾ ਮਾਰ ਲਿਆ ਕਰ।
ਠੀਕ ਹੈ ਨਾ? ਹਾਂ, ਤੂੰ ਬਸ ਕਿਸੇ ਗੱਲ ਦਾ ਫਿਕਰ ਨਹੀਂ ਕਰਨਾ। ਕਿੰਨਾ ਕੁ ਚਿਰ ਕਰਨਗੇ ਇਹ? ਇਦੂ ਬਾਅਦ ਪੈਵਤ ਕਰਨਗੇ ਤਾਂ ਕੋਈ ਫਿਰ ਸਭ ਕੁ ਚੰਗੀ ਤਰ੍ਹਾਂ ਸਿਖਾਵਾਂਗੇ ਇਹਨਾਂ ਨੂੰ। ਠੀਕ ਹੈ ਨਾ?
ਠੀਕ ਹੈ ਮਾਸੀ, ਠੀਕ ਹੈ ਮਾਸੀ।
ਆਹੋ, ਸਿਆਣੀ ਬਣ ਕੇ ਰਹਿ ਮੇਰੀ ਧੀ।
ਠੀਕ ਹੈ ਮਾਸੀ।
ਚੰਗਾ, ਖਾ ਪੀ ਲੈ ਪੁੱਤ ਉੱਠ ਕੇ ਕੁਛ।
ਠੀਕ ਹੈ। ਸਹੀ ਗੱਲ ਆ ਮਾਸੀ ਦੀ, ਕੰਮ ਤਾਂ ਕਰਨਾ ਹੀ ਪੈਣਾ ਗਾ। ਭੈਣੇ।
ਖੜੀ ਹੋ।
ਹਾਏ ਭੈਣੇ, ਭੈਣੇ ਗੱਲ ਤਾਂ ਸੁਣ ਮੇਰੀ।
ਅੰਦਰ ਚੱਲ।
ਭੈਣੇ, ਭੈਣੇ ਗੱਲ ਸੁਣ ਲੈ ਮੇਰੀ ਭੈਣੇ।